ਬਹੁਤ ਵਧੀਆ ਬਣਿਆ ਹੋਇਆ, ਜਿੰਨਾ ਵੀ ਕਹਿ ਦਈਏ।
ਉਦੋਂ ਦੋ ਹਜ਼ਾਰ ਚੌਦਾਂ ਚ ਲਈ ਸੀ ਜੋਗਰਾਜ ਨੇ ਜੀ, ਉਦੋਂ ਇੱਕ ਸੌ ਸੱਤਰ ਰੁਪਏ ਰੇਟ ਸੀ, ਪੈਂਤੀ ਰੁਪਏ ਡੀਜ਼ਲ ਸੀ, ਪੈਂਤੀ ਰੁਪਏ ਕਿਰਾਇਆ ਸੀ।
ਹਾਂਜੀ। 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 ਬਿਲਕੁਲ ਜੀ।
ਹੁਣ ਇੱਕ ਸੌ ਸੱਠ ਰੁਪਏ ਰੇਟ ਆ, ਉਹਦੇ ਚੋਂ ਪੰਜ ਰੁਪਏ ਘਟਾਤਾ ਵੀ ਸੱਠ ਰੁਪਏ ਕਿਰਾਇਆ ਤੇ ਨੱਬੇ ਰੁਪਏ ਡੀਜ਼ਲ ਆ, ਸਾਰਾ ਮੁਨਾਫਾ ਤਾਂ ਗਿਆ।
ਹਾਂਜੀ। ਹਾਂ ਬਿਲਕੁਲ ਸਹੀ ਗੱਲ ਹੈ। ਆ ਗਿਆ ਜੀ ਮਾਨ ਸਾਹਿਬ ਦਾ ਘਰ, ਬਾਬੇ ਵਕੀਲ ਦਾ ਜੀ ਲੱਗ ਗਿਆ ਇੱਥੇ।
ਹਾਂਜੀ, ਦਿਲ ਲੱਗ ਗਿਆ ਉਹਨਾਂ ਦਾ।
ਹੁਣ ਤੁਹਾਨੂੰ ਦਿਖਾਉਣੇ ਆ ਅੰਦਰੋਂ park.
ਇਹ ਟੇਬਲ ਬਣਾ ਕੇ ਦਿੱਤਾ ਜੀ, ਉਧਰ ਰੱਖਾਂਗੇ।
ਅੱਛਾ, ਮੈਂ ਆਹ ਬੂਟੇ ਦੀ ਗੱਲ ਕਰਦਾ ਸੀ ਮੈਂ, ਬੂਟਾ ਬੜਾ ਵਧੀਆ। ਸਾਡੇ ਪੁਰਾਣੇ ਸਾਬਕਾ ਖਿਡਾਰੀ ਆ ਗਏ ਨੇ cricket ਦੇ, ਤੇ ਮੁਹੰਮਦ ਕੈਫ ਵਰਗੇ ਨਾ ਵੀ ਮਤਲਬ ਕਿਸੇ ਟਾਈਮ ਖੇਡੇ ਹੋਏ। ਹੋਰ ਗਿਆ ਠੀਕ ਹੈ। ਆਹ ਵਰਦਾ ਮੇਰਾ ਯਾਰ ਕਾਲਾ ਕਾਲਾ ਕਰਮਾਂ ਵਾਲਾ।
ਆਹਾ।
ਬੰਬੀਹੇ ਤੋਂ, ਦਵਿੰਦਰ ਬੰਬੀਹੇ ਦੇ ਪਿੰਡੋਂ।
ਕਿਹੜੀ ਸਬਸਿਡੀ ਆਉਂਦੀ ਆ ਨਾ ਜੀ, ਉਹ ਚੀਜ਼ ਹੁੰਦੀ ਆ ਪੰਜਾਹ ਹਜ਼ਾਰ ਦੀ ਜੀ, ਸੰਦਾਂ ਵਾਲੇ ਤੇ ਲਾਉਂਦੇ ਲੱਖ ਦੀ ਹੈ ਜੀ, ਉਹਦੇ ਜ਼ਿਮੀਂਦਾਰ ਨੂੰ ਕੋਈ ਫਾਇਦਾ ਨਹੀਂ ਹੈ ਜੀ।
ਹਾਂਜੀ। ਬਿਲਕੁਲ ਜੀ। ਹਾਂਜੀ। ਮੈਂ ਇਸ ਟਾਈਮ ਖੜ੍ਹਾ ਜੀ ਆਪਣੇ ਪਿੰਡ ਦੇ ਖੂਬਸੂਰਤ ਚੌਂਕ ਵਿੱਚ, ਜਿੱਥੇ ਬਹੁਤ ਵੱਡੀਆਂ ਵੱਡੀਆਂ ਹਵੇਲੀਆਂ। ਆਹ ਦੇਖੋ, ਚੀਜ਼ਾਂ ਰੈਨੋਵੇਟ ਹੋ ਰਹੀਆਂ ਜਿਹੜੀਆਂ ਪੁਰਾਣੀਆਂ ਸੀ, ਉਹਨਾਂ ਨੂੰ ਸੰਭਾਲਿਆ ਜਾ ਰਿਹਾ। ਤੇ ਬਾਕੀ ਜਿਹੜਾ ਸਾਡੇ ਪਿੰਡ ਦੀਆਂ ਗਲੀਆਂ ਗੁਲੀਆਂ ਤੁਸੀਂ ਵੇਖ ਲਓ ਵੀ ਕਿੰਨੀਆਂ ਸਾਫ਼ ਸੁਥਰੀਆਂ। ਅਸੀਂ ਹੋਰ ਕੋਸ਼ਿਸ਼ ਕਰਾਂਗੇ ਵੀ ਸਾਡੇ ਪਿੰਡ ਨੂੰ ਵੀ ਹੋਰ ਸੋਹਣਾ ਬਣਾਇਆ ਜਾਵੇ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਤੇ ਰੱਖਣ ਜੀ। ਤੇ ਅੱਜ ਮੀਂਹ ਪੈ ਕੇ ਹਟਿਆ, ਕਾਫੀ ਟਾਈਮ ਪਈ ਗਿਆ। ਤੇ ਮੈਂ ਇਸ ਟਾਈਮ ਖੜ੍ਹਾ ਜੀ ਆਪਣੇ ਪਿੰਡ ਦੇ ਖੂਬਸੂਰਤ ਚੌਂਕ ਵਿੱਚ, ਜਿੱਥੇ ਬਹੁਤ ਵੱਡੀਆਂ ਵੱਡੀਆਂ ਹਵੇਲੀਆਂ। ਆਹ ਦੇਖੋ, ਸਾਡੇ ਪਿੰਡ ਇਹ ਚੀਜ਼ਾਂ ਵਾਪਸ ਆ ਰਹੀਆਂ ਜਿਹੜੀਆਂ ਕਿਸੇ ਟਾਈਮ ਅਲੋਪ ਹੋ ਗਈਆਂ ਸੀ, ਸਭ ਨੂੰ ਪਤਾ ਹੀ ਹੈ। ਤੇ ਪਰ ਸਾਡੇ ਪਿੰਡ ਬਹੁਤ ਹੱਦ ਤੱਕ ਮਤਲਬ ਪੁਰਾਣੇ ਦਰਵਾਜ਼ੇ ਬਣਨ ਲੱਗ ਗਏ। ਤੇ ਆਹ park ਬਹੁਤ ਸੋਹਣਾ ਬਣਿਆ ਹੋਇਆ, ਅੱਗੋਂ ਚਾਚੇ ਰਾਜੇ ਦਾ ਗੇਟ ਆ ਗਿਆ, ਉਹ ਵੀ ਬਹੁਤ ਸੋਹਣਾ ਸੋਹਣਾ ਬਣਿਆ ਹੋਇਆ। ਤੇ ਜਿਵੇਂ ਆਪਣੇ ਪਹਿਲਾਂ ਦਰਵਾਜ਼ੇ ਹੁੰਦੇ ਸੀ, ਗੇਟ ਹੁੰਦੇ ਸੀ ਲੱਕੜ ਵਾਲੇ, ਕਿੱਲਾਂ ਵਾਲੇ, ਹੁਣ ਉਸ ਟਾਈਪ ਦੇ ਚੀਜ਼ਾਂ ਬਣ ਰਹੀਆਂ। ਜਿਵੇਂ ਪੁਰਾਣੀਆਂ ਹਵੇਲੀਆਂ ਸਾਡੇ ਪਿੰਡ ਸ਼ਾਇਦ ਆਹ ਤੁਹਾਨੂੰ ਦਿਖਦੀ ਵੀ ਨਹੀਂ ਤਾਂ ਤੋਂ। ਆਹ ਦੇਖੋ, ਮਤਲਬ ਉਹ ਚੀਜ਼ਾਂ ਰੈਨੋਵੇਟ ਹੋ ਰਹੀਆਂ ਜਿਹੜੀਆਂ ਪੁਰਾਣੀਆਂ ਸੀ, ਉਹਨਾਂ ਨੂੰ ਸੰਭਾਲਿਆ ਜਾ ਰਿਹਾ। ਤੇ ਬਾਕੀ ਜਿਹੜਾ ਸਾਡੇ ਪਿੰਡ ਦੀਆਂ ਗਲੀਆਂ ਗੁਲੀਆਂ ਤੁਸੀਂ ਵੇਖ ਲਓ ਵੀ ਕਿੰਨੀਆਂ ਸਾਫ਼ ਸੁਥਰੀਆਂ, ਕਿੰਨੀਆਂ ਖੁੱਲ੍ਹੀਆਂ ਡੁੱਲੀਆਂ ਲੱਗਦੀਆਂ ਨੇ ਸੋਹਣੀਆਂ। ਤੇ ਅਸੀਂ ਆਪ ਵੀ ਇਹ 'ਚ ਯੋਗਦਾਨ ਪਾਉਂਦੇ ਹਾਂ, ਜਿਵੇਂ ਬਾਹਰ ਅੱਗੇ ਸਾਫ਼ ਸੁਫ ਕਰਦੇ ਹਾਂ, ਕੋਈ ਬੂਟਿਆਂ ਨੂੰ ਪਾਣੀ ਪੂਣੀ ਪਾਈਦਾ। ਤੇ ਅਸੀਂ ਹੋਰ ਕੋਸ਼ਿਸ਼ ਕਰਾਂਗੇ ਵੀ ਸਾਡੇ ਪਿੰਡ ਨੂੰ ਵੀ ਹੋਰ ਸੋਹਣਾ ਬਣਾਇਆ ਜਾਵੇ। ਤੇ ਅਸਲ ਗਲਤੀ ਪਤਾ ਕਿੱਥੇ ਰਹਿ ਗਈ ਸੀ? ਗਲਤੀ ਇੱਥੇ ਰਹਿ ਗਈ ਜਦੋਂ ਆਹ ਰੋਡ ਬਣੀ ਹੈ ਸਾਡੇ ਪਿੰਡ ਦੇ ਵਿੱਚ, ਇਹਦੇ ਵਿੱਚ ਨਾ ਅਸੀਂ ਮੋਰੇ ਸਟਾਉਣੇ ਭੁੱਲ ਗਏ, ਕਿਉਂਕਿ ਨਾ ਇਹਦੇ ਥੱਲੇ ਇਹਨਾਂ ਨੇ ਬਥੇਰਾ ਕੁਛ ਮਟੀਰੀਅਲ ਬਹੁਤ ਪਾਇਆ, ਬੱਜਰੀ ਪਾਈ ਹੈ, ਉਹ ਫਿਰ ਆਲੂ ਜਿਹੇ ਹੁੰਦੇ ਜਿਹੜੇ ਪੱਥਰ ਵਾਲੇ ਉਹ ਪਾਏ ਆ, ਫਿਰ ਆਰ ਸੀ ਸੀ ਪਾਈ ਹੈ, ਫਿਰ ਲੋਕ ਟਾਇਲ ਲਾਈ ਹੈ, ਬਥੇਰਾ ਕੁਛ ਕਰਿਆ।
ਤਾਂ ਕਰਕੇ ਉਸ ਤੋਂ ਬਾਅਦ ਨਾ ਇਹ ਟੋਏ ਪੱਟਣੇ ਥੋੜ੍ਹੇ ਜਿਹੇ ਔਖੇ ਆ। ਇਹ ਟਰਾਈ ਜ਼ਰੂਰ ਕਰਿਆ ਸੀ ਇੱਕ ਦੋ ਵਾਰੀ, ਹੋਇਆ ਨਹੀਂ ਹੱਲ, ਤੇ ਕਰਾਂਗੇ ਵੀ ਅਸੀਂ ਗਾਂਹ ਨੂੰ, ਕੀ ਪਤਾ ਕੋਈ ਹੋਰ ਕੋਈ ਵਧੀਆ ਤਕਨੀਕ ਨਾਲ ਕਰਕੇ ਵੇਖਾਂਗੇ। ਉਹਦਾ ਐਂ ਆ ਵੀ ਜੇ ਪਹਿਲਾਂ ਛੜਾਏ ਹੁੰਦੇ ਤਾਂ ਬੂਟੇ ਲੱਗ ਜਾਂਦੇ ਤੇ ਸੌਖੇ ਰਹਿੰਦੇ। ਹੁਣ ਵੀ ਟੋਏ ਚਲੋ ਆਹ ਆਪਾਂ ਕੱਢ ਦਿਆਂਗੇ, ਗਾਂਹ ਥੱਲੇ ਬਾਹਲਾ ਮਟੀਰੀਅਲ ਆ ਪੱਥਰ ਵਾਲਾ, ਤੇ ਤਾਂ ਕਰਕੇ ਥੋੜ੍ਹਾ ਜਿਹਾ ਬੂਟਾ ਚੱਲਣਾ ਔਖਾ ਹੈ, ਮਿੱਟੀ ਬਹੁਤ ਡੂੰਘੀ ਹੈ ਮਤਲਬ। ਤੇ ਬਾਕੀ ਕੋਸ਼ਿਸ਼ ਕਰਾਂਗੇ ਵੀ ਜਿਵੇਂ ਆਹ ਲੱਗੇ ਹੋਏ ਬੂਟੇ ਐਂ ਤਰੀਕੇ ਨਾਲ ਲੱਗ ਜਾਣ ਤੇ ਵਧੀਆ ਬੂਟੇ ਲੱਗਣ ਛਾਂ ਵਾਲੇ, ਤੇ ਜਿਹੜੇ ਹੋ ਵੀ ਛੇਤੀ ਜਾਣ, ਮਤਲਬ ਕੋਈ ਜਿਵੇਂ ਬਰਕੈਨਾ ਨਿੰਮ ਹੈ ਉਹ ਛੇਤੀ ਹੋ ਜਾਂਦੇ ਆ, ਜਾਂ ਕੋਈ ਹੋਰ ਸਜਾਵਟ ਵਾਲੇ ਵੀ ਜਿਹੜੇ ਸਦਾਬਹਾਰ ਵੀ ਰਹਿਣ ਤੇ ਖਰਾਬ ਵੀ ਨਾ ਹੋਣ। ਬਾਕੀ ਪ੍ਰੇਮ ਜੀ ਆ ਰਹੇ ਨੇ। ਪ੍ਰੇਮ ਜੀ ਕੀ ਹਾਲ ਨੇ, ਕੀ ਕਰਦੇ ਫਿਰਦੇ ਹੋ?
ਠੀਕ ਹੈ ਬਾਈ ਜੀ, ਵਧੀਆ। ਬਸ ਥੋੜਾ ਜਿਹਾ ਚੀਕਾ ਮਾਰ ਕੇ ਆਉਣਾ, ਮਿਹਨਤੀ ਕਰਕੇ ਆਉਣਾ।
ਤਗੜੀ ਸਿਹਤ?
ਹਾਂਜੀ, ਬਹੁਤ ਵਧੀਆ।
ਬਾਬੇ ਵਕੀਲ ਦਾ ਜੀ ਲੱਗ ਗਿਆ ਉੱਥੇ?
ਹਾਂਜੀ, ਦਿਲ ਲੱਗ ਗਿਆ ਉਹਨਾਂ ਦਾ।
ਹਾਂਜੀ ਦੋਸਤੋ, ਹੁਣ ਤੁਹਾਨੂੰ ਦਿਖਾਉਣੇ ਆ ਅੰਦਰੋਂ park, ਤੇ ਬਹੁਤ ਸੋਹਣਾ ਬਣਿਆ ਹੋਇਆ ਆਹ ਸੀ।
ਪਾਸੇ ਮੁੰਡੇ ਵੀਡੀਓ ਬਣਾਉਣ ਥੋੜੀ।
ਕਿੰਨੇ ਥਾਂ 'ਚ ਹੋਊਗਾ ਵੀ ਸਾਰਾ ਇਹ, ਹੈ ਅੰਦਾਜ਼ਾ ਕੋਈ? ਬਹੁਤ ਵਧੀਆ ਬਣਿਆ ਹੋਇਆ ਜਿੰਨਾ ਵੀ ਕਹਿ ਦਈਏ।
ਪੱਚ ਕੇ ਜੋ ਜੀ।
ਹੋਰ ਪ੍ਰੇਮ ਜੀ ਆਹ ਕੀ ਬਣਾ ਰਹੇ ਹੋ?
ਵਧੀਆ ਜੀ। ਇਹ ਟੇਬਲ ਬਣਾ ਕੇ ਦਿੱਤਾ ਜੀ, ਉਧਰ ਰੱਖਾਂਗੇ ਆਪਾਂ ਜਿਹੜੇ ਰਾਹ ਤੇ ਉਹਨਾਂ ਨੂੰ ਬੈਠਣ ਨੂੰ,
ਅੱਛਾ, ਵੈਰੀ ਗੁੱਡ ਵੈਰੀ ਗੁੱਡ, ਸਹੀ ਹੈ ਸਹੀ ਹੈ। ਅੱਛਾ, ਸਾਰਾ ਕੁਝ ਫਿਕਸ ਕਰਤਾ ਤੇ ਫੱਟੇ ਲੱਗਣਾ ਰਹਿ ਗਏ ਬਸ।
ਤੇ ਰੱਖ ਕੇ ਉੱਤੇ ਛੱਤ ਲਾ ਦੇਣੀ ਹੈ।
ਨਹੀਂ ਨਹੀਂ, ਬਹੁਤ ਵਧੀਆ ਜੀ। ਬਾਕੀ ਘਾਹ ਦੀ ਕਟਿੰਗ ਕੁਟਿੰਗ ਪੂਰੀ ਕਰ ਰੱਖੀ ਹੈ ਨਾ।
ਬਹੁਤ ਵਧੀਆ ਕਟਿੰਗ ਕੀਤੀ ਜੀ ਆ ਮੁੰਡੇ ਨੇ ਕੀਤੀ।
ਅੱਜ ਮੌਸਮ ਹੀ ਸੁਹਾਣਾ। ਆਹ ਬੂਟੇ ਦੀ ਗੱਲ ਕਰਦਾ ਸੀ ਮੈਂ, ਬੂਟਾ ਬੜਾ ਵਧੀਆ ਯਾਰ, ਇਹਨੂੰ ਕੀ ਆਦੇ ਬਈ ਪਤਾ ਕੁਛ?
ਖੜੋ ਜੀ ਕੀਤਾ ਉਧਰ ਬਾਬਾ।
ਮੈਂ ਤੈਨੂੰ ਪਹਾੜੀ ਟਾਹਲੀ ਆਦਾ ਸੀ, ਪਤਾ ਨਹੀਂ ਕੀ ਚੀਜ਼ ਹੈ, ਬੜੀ ਸੋਹਣੀ ਹੈ
ਹਾਂਜੀ, ਉਹੀ ਹੈ ਵੈਸੇ।
ਹੈਨਾ, ਉਹਦੇ ਨਾਲ ਦੀ ਹੈ ਨਾ ਇਹ ਨਾ ਬਈ। ਅਸਲ ਮੈਂ ਕਿਤੇ ਲੱਗੀ ਵੇਖੀ ਸੀ, ਠੰਡ ਦੇ ਵਿੱਚ ਹੀ ਪੱਤੇ ਝੜ ਜਾਂਦੇ ਉਦੋਂ ਵੀ ਸੋਹਣੀ ਲੱਗਦੀ ਹੈ, ਜਿਵੇਂ ਪਹਾੜਾਂ 'ਚ ਹੁੰਦੀ ਹੈ। ਬਹੁਤ ਵਧੀਆ। ਇਹਦਾ ਨਾਂ ਨੂੰ ਪਤਾ ਲੱਗਿਆ ਤੁਹਾਨੂੰ ਦੋਸਤੋ, ਪਤਾ ਤਾਂ ਮੈਨੂੰ ਦੱਸਿਓ ਜ਼ਰੂਰ। ਬਾਕੀ ਉਧਰ ਵੀ ਲੱਗੇ ਹੋਏ ਆਵੇ, ਬਹੁਤ ਵਧੀਆ ਬਣਿਆ ਹੋਇਆ। ਤੇ ਬਾਕੀ ਪ੍ਰੇਮ ਜੀ ਤੁਹਾਨੂੰ ਪਤਾ ਹੀ ਹੈ, ਨਾਲ ਲੱਕੜ ਦਾ ਕੰਮ ਵੀ ਕਰਦੇ ਆ, ਆਟੇ ਚੱਕੀ ਦੇ ਨਾਲ ਨਾਲ, ਕਿ ਨਹੀਂ?
ਹਾਂ, ਸਹੀ ਗੱਲ ਹੈ ਜੀ।
ਆਲ ਰਾਊਂਡਰ ਬੰਦਾ ਸਾਡਾ ਹੈ।
ਆ ਭਰਾ ਬ੍ਰਦਰ ਜਿਹੜਾ ਇਹ ਇੱਥੋਂ ਦੀ ਸਾਰੀ ਦੇਖ ਦੇਖ ਕਰਦਾ ਜੀ।
ਚਲੋ ਅੱਛਾ, ਆਪਣਾ ਕਿਹੜਾ ਪਿੰਡ ਹੈ ਜੀ?
ਹਾਂਜੀ, ਬੂਟੇ। ਖੁੱਡੀਆਂ ਮਾਂ ਸਿੰਘ ਜੀ।
ਅੱਛਾ, ਫਿਰ ਤਾਂ ਗਵਾਂਢੀ ਪਿੰਡ ਦੇ ਹੀ ਹੋ।
ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ?
ਮੈਨੂੰ ਪੰਜ ਸਾਲ ਹੋ ਗਏ ਜੀ।
ਪੰਜ ਸਾਲ ਹੋ ਗਏ।
ਹਾਂਜੀ।
ਵੈਰੀ ਗੁੱਡ ਯਾਰ। ਹੋਰ ਵਧੀਆ ਸਾਰੀ ਆ ਤੁਸੀਂ ਕਰੀ ਕਟਿੰਗ ਕੁਟਿੰਗ?
ਹਾਂਜੀ। ਹਾਂਜੀ, ਮੈਂ ਹੀ ਕਰਦਾ ਜੀ।
ਨਹੀਂ ਚੰਗੀ ਗੱਲ ਆ, ਬਹੁਤ ਸੋਹਣਾ ਬਣਾਇਆ ਵਾ।
ਸਾਰੀ ਕਟਿੰਗ ਜੀ।
ਘਾਹ ਘੂ ਵੇਖੋ ਯਾਰ ਪੂਰਾ, ਜਿਵੇਂ ਫੱਟੀ ਮਾਰੀ ਹੁੰਦੀ ਨਾ, ਐਂ ਹੋਇਆ ਪਿਆ।
ਦੇਖਭਾਲ ਸਾਰੀ ਮੇਰੀ ਹੈ ਜੀ।
ਚਲੋ ਬਹੁਤ ਬਹੁਤ ਧੰਨਵਾਦ ਬਾਈ ਜੀ। ਇੱਧਰ ਸਾਡੇ ਪੁਰਾਣੇ ਸਾਬਕਾ ਖਿਡਾਰੀ ਆ ਗਏ ਨੇ cricket ਦੇ। ਹੋਰ ਚਾਚਾ ਜੀ ਤਕੜੇ ਹੋ?
ਵਧੀਆ ਵਧੀਆ, ਆਪਦੇ ਰੱਬ ਦੀ ਕਿਰਪਾ।
ਸਿਹਤ ਵਧੀਆ? ਪੂਰੇ ਤਕੜੇ ਖਿਡਾਰੀ ਰਹੇ ਆ ਜਵਾਨੀ ਵੇਲੇ ਕਿ ਨਹੀਂ? ਨਹੀਂ ਹੁਣ ਵੀ ਜਵਾਨੀ ਹੱਸੀ ਜਾਂਦੇ ਆ। ਜਦੋਂ ਗੇਂਦ ਕਰਦੇ ਸੀ ਨਾ ਦਿਖਣ ਨਹੀਂ ਦਿੰਦੇ ਹੁੰਦੇ ਸੀ। ਤੇ ਮੁਹੰਮਦ ਕੈਫ ਵਰਗੇ ਨਾ ਵੀ ਮਤਲਬ ਕਿਸੇ ਟਾਈਮ ਖੇਡੇ ਹੋਏ ਆ, ਜਦੋਂ ਉਹਨਾਂ ਦੀ ਸਿਲੈਕਸ਼ਨ ਅਜੇ ਹੋਈ ਨਹੀਂ ਸੀ ਹੋਣੀ ਸੀਗੀ। ਦੋਸਤੋ ਫਰੀਦਾਬਾਦ ਇੰਟਰਨੈਸ਼ਨਲ ਸਟੇਡੀਅਮ ਦੇ ਵਿੱਚ ਚਾਚੇ ਵਰਗਿਆਂ ਨੇ ਇੱਕ ਸੌ ਚੁਰੰਜਾ ਦੀ ਬਾਲ ਸਿੱਟੀ ਵੀ ਹੈ, ਰਫ਼ਤਾਰ ਨਾਲ ਦੇਖੋ ਤੁਸੀਂ। ਆ ਗਿਆ ਜੀ ਮਾਨ ਸਾਹਿਬ ਦਾ ਘਰ, ਸਾਡੇ ਪਿਆਰੇ ਵੀਰ ਜੋਗਰਾਜ ਸਿੰਘ ਮਾਨ, ਤੇ ਪਹਿਲਾਂ ਵਾਲਾ ਘਰ ਵੀ ਬੜਾ ਵਧੀਆ ਰੈਨੋਵੇਟ ਕਰਿਆ ਸੀਗਾ ਇਹਨਾਂ ਨੇ। ਤੇ ਆਹ ਹੈਗਾ ਜੀ ਆਪਣਾ ਜਿਹੜਾ ਹੁਣ ਪਾ ਰਹੇ ਚਾਚੀ ਵਰਗੇ, ਬਾਕੀ ਇਹ ਪੂਰਾ ਤਿਆਰ ਹੋ ਜਾਣ ਦਿਓ, ਬਹੁਤ ਸੋਹਣਾ ਬਣਿਆ ਹੋਇਆ, ਇਹ ਵੀ ਤੁਹਾਨੂੰ ਦਿਖਾਵਾਂਗੇ ਬਾਅਦ ਚ। ਤੇ ਹਜੇ ਕਿਰਾ ਇਹਦਾ ਕੰਮ ਚੱਲ ਰਿਹਾ, ਚੱਲਣ ਦਿਓ ਕਿਰਾ ਕੰਪਲੀਟ ਹੋਣ ਦਿਓ, ਫਿਰ ਤੁਹਾਡੇ ਰੂਬਰੂ ਕਰਾਂਗੇ। ਬਾਕੀ ਡਾਕਟਰ ਸਾਹਿਬ ਆ ਗਏ। ਡਾਕਟਰ ਸਾਹਿਬ ਕੀ ਹਾਲ ਨੇ?
ਠੀਕ ਵਧੀਆ।
ਕੀ ਕਰਦੇ ਫਿਰਦੇ ਹੋ?
ਕੁਛ ਨਹੀਂ ਬਸ।
ਕਿਵੇਂ ਹੈ? ਮੀਂਹ ਕਿੰਨਾ ਖੇਤਾਂ 'ਚ?
ਨਹੀਂ ਬਹੁਤ ਜ਼ਿਆਦਾ।
ਇਧਰ ਜੱਗਾ ਜੀ ਫਿਰਦੇ ਨੇ, ਇਹ ਵੀ ਤਿਆਰੀਆਂ ਕਰ ਰਹੇ ਆ, ਮਸ਼ੀਨਾਂ ਮਸ਼ੂਨਾਂ ਆਪਦੀਆਂ ਰੈਡੀ ਕਰੀ ਜਾਂਦੇ ਆ। ਹੋਰ ਜੱਗਾ ਠੀਕ ਹੈ? ਆ ਫਿਰਦਾ ਮੇਰਾ ਯਾਰ ਕਾਲਾ ਕਾਲਾ ਕਰਮਾਂ ਵਾਲਾ।
ਆਹਾ, ਬਹੁਤ ਚੰਗਾ ਨਾ ਮੈਂ।
ਕਾਲੇ ਕੀ ਹਾਲ ਹੈ?
ਬਹੁਤ ਵਧੀਆ।
ਤਿਆਰੀ ਹੈ ਮਸ਼ੀਨ ਦੀ?
ਜਮਾਂ ਹੀ ਕਰੀ ਜਾਂਦੇ ਤਿਆਰੀ।
Very good. ਪਿੰਡ ਹੀ ਵੱਢੋਗੇ ਕਿਤੇ ਬਾਹਰ?
ਨਹੀਂ ਪਿੰਡ ਹੀ।
ਹੋਰ ਨੌਜਵਾਨਾਂ ਫੋਰਮੈਨ ਕਿੱਥੋਂ ਦੇ ਆ?
ਫੋਰਮੈਨ ਬਮੀਹੇ ਤੋਂ।
ਬੰਬੀਹੇ ਤੋਂ? ਦਵਿੰਦਰ ਬੰਬੀਹੇ ਦੇ ਪਿੰਡੋਂ ਕਿ ਹੋਰ ਬੰਬੀ ਹੈ? ਅੱਛਾ ਯਾਰ, ਤੁਸੀਂ ਤਾਂ ਫਿਰ ਪੂਰੇ ਖਤਰਨਾਕ ਬੰਦੇ ਹੋ। ਜੱਗੇ ਜੀ, ਪਿਛਲੇ ਕਿਹੜੇ ਫਿਰ ਕਿਵੇਂ ਰਿਹਾ ਸੀਜ਼ਨ?
ਠੀਕ ਆ, ਵਧੀਆ ਰਿਹਾ ਯਾਰ।
ਵਧੀਆ ਰਿਹਾ।
ਹੂੰ।
ਤੇ ਪਿਛਲੇ ਕਿਹੜੇ ਕਿੱਥੇ ਆਪਣੇ ਪਿੰਡ ਹੀ ਵੱਢੀ ਸੀ ਕਿ ਆਸੇ ਪਾਸੇ ਕਿਤੇ?
ਪਿੰਡ ਹਾਂ, ਕਣਕ ਪਿੰਡ ਹੀ ਵੱਢੀ ਤੇ ਪੰਜਾਬੇ।
ਤੇ ਝੋਨਾ?
ਝੋਨਾ ਆਪਣੇ ਪਿੰਡ ਹੀ ਵੱਢਿਆ ਸੀ।
ਤੇ ਹੁਣ ਕਿੱਥੇ ਇਰਾਦਾ ਹੈ?
ਹੁਣ ਹਾਂ, ਪਿੰਡ ਹੀ ਜਾਂਦਾ ਯਾਰ।
ਪਿੰਡ ਹੀ ਕਿ ਬਾਹਰ ਕਿਤੇ? ਚਲੋ ਵਧੀਆ ਗੱਲ ਹੈ। ਤੇ ਬਾਈ ਨਿੰਮੇ ਕੋਲ ਤਾਂ ਹੈ ਨਹੀਂ ਵੱਡੀ ਮਸ਼ੀਨ ਕਿ ਹੈਗੀ ਹੈ?
ਹੈਗੀ ਆ ਹੂੰ।
ਹੈਗੀ ਇਹਦੇ ਕੋਲ ਵੀ ਹੈ ਨਾ। ਇਹ ਗੱਲ ਤਾਂ ਹੈ, ਲਿਆਉਣੇ ਤੁਸੀਂ ਸਾਰਾ ਕੁਝ ਇਕੱਠਾ ਹੀ ਹੈ ਨਾ, ਦੋ ਦੋ ਚੀਜ਼ਾਂ।
ਹੂੰ।
ਤੇ ਗੱਠਾਂ ਵਾਲੀ ਮਸ਼ੀਨ ਤਾਂ ਵੇਚਤੀ ਸੀ ਦੋਨਾਂ ਨਹੀਂ?
ਉਹ ਵੇਚਤੀ। ਉਹ ਲੱਡੂ ਟੇਕਤੇ ਸੀ ਬਾਹਰ ਚ, ਮੱਥਾ ਟੇਕਤਾ।
ਅੱਛਾ, ਕਿਵੇਂ ਨਹੀਂ ਕੋਈ ਬਚਿਆ ਕੁਛ? ਭਕਾਈ ਵਾਲੀ ਸੀ।
ਭਗਾਈ ਵਾਲੀ ਹੈ ਯਾਰ, ਕੋ ਪਲਾਟਾਂ ਵਾਲੇ ਘਟਾਈ ਜਾਂਦੇ ਰੇਟ।
ਇਹ ਤਾਂ ਗੱਲ ਤੇਰੀ ਸਹੀ ਹੈ, ਇੱਕ ਦੋ ਬੰਦਾ ਤਾਂ ਮਗਰ ਹੀ ਚਾਹੀਦੇ ਉਹਦੇ।
ਇੱਕ ਮੈਂ ਵੀਡੀਓ
ਤੋਂ ਗੱਲ ਤਾਂ ਮਤਲਬ ਜੱਗੇ ਦੀ ਬਾਈ ਦੀ ਸਹੀ ਹੈ। ਅਸਲ ਨਾ ਜ਼ਿਆਦਾ ਤਾਂ ਬੰਦੇ ਐਂ ਭੱਜੇ ਆ, ਪੇਮੈਂਟ ਨਾ ਬੜੀ ਡਿਲੇ ਕਰ ਦਿੰਦੇ ਆ ਫੈਕਟਰੀਆਂ ਵਾਲੇ। ਆਪਾਂ ਅਕਸਰ ਹੀ ਵੇਹਣੇ ਆ, ਕਈ ਵਾਰ ਤਾਂ ਸਾਲ ਸਾਲ ਬਾਅਦ ਪੇਮੈਂਟ ਦਿੰਦੇ ਆ ਇਹ। ਤੇ ਬਾਕੀ ਆਇਆ ਕਈ ਵਾਰੀ ਪਰਾਲੀ ਮਤਲਬ ਆਪਦੇ ਬਾਂਹ 'ਚ ਵੀ ਸਟੋਰ ਕਰਨੀ ਪੈਂਦੀ ਹੈ ਬੰਦੇ ਨੂੰ, ਤੇ ਉਹਦੇ ਕਰਕੇ ਵੀ ਫਿਰ ਮੁੜ ਕੇ ਨਾ ਮੀਂਹ ਮੂੰਹ ਪੈ ਤਾਂ ਫਿਰ ਪਰਾਲੀ 'ਚ ਮਤਲਬ ਜਾਨ ਨਹੀਂ ਰਹਿੰਦੀ ਗੀ, ਤੇ ਨਾ ਜਿਹੜੀਆਂ ਗੱਠਾਂ ਥੋਥਲੀਆਂ ਹੋ ਜਾਂਦੀਆਂ। ਤੇ ਬਾਕੀ ਐਂ ਪੇਮੈਂਟ ਸਭ ਨੂੰ ਨਗਦ ਦੇਣੀ ਪੈਂਦੀ ਹੈ। ਚਲ ਪੰਪ ਵਾਲੇ ਨੂੰ ਅਗਲਾ ਕਹਿ ਦਿੰਦਾ ਵੀ ਸੀਜ਼ਨ ਲਾ ਕੇ ਦੇ ਦਾਂਗੇ, ਸੀਜ਼ਨ ਲਾ ਕੇ ਤਾਂ ਉਹਨੂੰ ਵੀ ਦੇਣੇ ਪੈਂਦੇ ਅਕਸਰ, ਤੇ ਗਾਂਹ ਨੂੰ ਫਿਰ ਅਗਲਾ ਵੀ ਸੀਜ਼ਨ ਲਾਉਣਾ ਹੁੰਦਾ ਬੰਦੇ ਨੇ। ਉਹ ਫਿਰ ਪੇਮੈਂਟ ਫੈਕਟਰੀਆਂ ਵਾਲੇ ਬਹੁਤ ਲੇਟ ਕਰ ਦਿੰਦੇ, ਬਹੁਤ ਜ਼ਿਆਦਾ ਨਹੀਂ ਜਾਇਜ਼ ਜੀ। ਤੇ ਕੁਛ ਬੰਦੇ ਦਾ ਤਾਂ ਭੱਜ ਗਏ। ਮੈਂ ਕੱਲ੍ਹ ਗੱਲ ਵੀ ਕਰੀ ਸੀ ਵੀ ਮਾਨ ਸਾਹਿਬ ਕੇ ਆਪਣੇ ਜੋਰਾ ਸਿੰਘ ਮਾਨ ਕੇ ਉਦੋਂ ਕੰਮ ਠੀਕ ਸੀ, ਕੰਮ ਨਵਾਂ ਨਵਾਂ ਚੱਲਿਆ ਸੀਗਾ, ਪੇਮੈਂਟ ਜਿਹੜੀ ਉਹ ਪਹਿਲਾਂ ਦੇ ਦਿੰਦੇ ਹੁੰਦੇ ਸੀ, ਹੁਣ ਸਿਸਟਮ ਹੋਰ ਆ।
ਉਦੋਂ ਦੱਸਦਾ ਸੀ ਤੁਹਾਨੂੰ,
ਬਾਕੀ ਬਾਈ ਜੱਗੇ ਨਾਲ ਆਪਾਂ ਕਰਦੇ ਹਾਂ ਗੱਲਬਾਤ। ਇੱਕ ਗੱਲ ਹੋਰ ਵੀ ਬਾਈ ਜੱਗੇ ਨੇ ਕਰਨੀ। ਹਾਂ ਜੱਗੇ ਜੀ।
ਉਦੋਂ ਦੋ ਹਜ਼ਾਰ ਚੌਦਾਂ ਚ ਲਈ ਸੀ ਜੋਗਰਾਜ ਨੇ ਜੀ, ਉਦੋਂ ਇੱਕ ਸੌ ਸੱਤਰ ਰੁਪਈਏ ਰੇਟ ਸੀ, ਪੈਂਤੀ ਰੁਪਈਏ ਡੀਜ਼ਲ ਸੀ, ਪੈਂਤੀ ਰੁਪਈਏ ਕਿਰਾਇਆ ਸੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਹੁਣ ਇੱਕ ਸੌ ਸੱਠ ਰੁਪਈਏ ਰੇਟ ਆ, ਉਹਦੇ 'ਚੋਂ ਪੰਜ ਰੁਪਈਏ ਘਟਾਤਾ ਵੀ ਸੱਠ ਰੁਪਈਏ ਕਿਰਾਇਆ ਤੇ ਨੱਬੇ ਰੁਪਈਏ ਡੀਜ਼ਲ ਆ, ਸਾਰਾ ਮੁਨਾਫਾ ਤਾਂ ਗਿਆ।
ਹਾਂਜੀ ਹਾਂ ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ।
ਇੱਕ ਹੋਰ ਆ ਜੀ, ਕਿਹੜੀ ਸਬਸਿਡੀ ਆਉਂਦੀ ਆ ਨਾ ਜੀ, ਉਹ ਚੀਜ਼ ਹੁੰਦੀ ਆ ਪੰਜਾਹ ਹਜ਼ਾਰ ਦੀ ਜੀ, ਸੰਦਾਂ ਵਾਲੇ ਤੇ ਲਾਉਂਦੇ ਲੱਖ ਦੀ ਹੈ ਜੀ, ਉਹਦੇ ਜ਼ਿਮੀਂਦਾਰ ਨੂੰ ਕੋਈ ਫਾਇਦਾ ਨਹੀਂ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ,
ਉਹ ਕਿਹੜਾ ਹੁੰਦਾ, ਉਹੀ ਲੈ ਜਾਂਦੇ ਆ ਜੀ।
ਸਹੀ ਗੱਲ ਹੈ।
ਕੋਈ ਸਰਕਾਰ ਆਪਦਾ ਸਿਸਟਮ ਇਹੋ ਜਿਹਾ ਕੋਈ ਚੀਜ਼ ਬਣਾਵੇ, ਅਦਾਰਾ ਬਣਾਵੇ ਵੀ ਆਪਦੇ ਸੰਦ ਤਿਆਰ ਕਰਕੇ ਕਿਸਾਨਾਂ ਨੂੰ ਦੇਵੇ, ਉਹਦੇ 'ਚ ਹਾਂ ਸਿੱਧਾ ਦੇਵੇ ਉਹਨੂੰ ਸਬਸਿਡੀ, ਉਹਨੂੰ ਫੇਰ ਬਚਤ ਹੋਵੇ।
ਸਿੱਧੇ ਦੇਵੇ। ਹੂੰ, ਨਹੀਂ ਸਹੀ ਗੱਲ ਹੈ,
ਉਹਨਾਂ ਨੇ ਰੇਟ ਉੱਚੇ ਕਰ ਛੱਡੇ ਆ, ਕਿਹੜਾ ਜ਼ਿਮੀਂਦਾਰ ਨੂੰ ਤਾਂ ਊਂ ਆ ਬਈ ਮੈਨੂੰ ਲੱਖ ਰੁਪਈਆ ਆ ਗਈ, ਪੰਜਾਹ ਹਜ਼ਾਰ ਸਬਸਿਡੀ ਆ ਗਈ, ਉਹ ਉਹਨਾਂ ਦੇ ਖਾਤੇ ਹੀ ਪੈ ਜਾਂਦੀ ਹੈ।
ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ।
ਜ਼ਿਮੀਂਦਾਰ ਨੂੰ ਉਹਦਾ ਕੋਈ ਫਾਇਦਾ ਨਹੀਂ ਗਾ।
ਨਹੀਂ ਵਾਕਈ ਗੱਲ ਸਹੀ ਹੈ ਜੱਗੇ ਬਾਈ ਦੀ। ਬਾਕੀ ਐ ਅੱਜ ਕੱਲ੍ਹ ਨਾ ਮਾਫੀਆ ਕਿਸੇ ਵੀ ਤਰ੍ਹਾਂ ਦਾ ਹਰੇਕ ਕੰਮ 'ਚ ਹੀ ਵੜਿਆ ਪਿਆ ਬਾਈ, ਕਿਸੇ ਵੀ ਕਿਸੇ ਵੀ ਕੰਮ 'ਚ ਤੁਸੀਂ ਲਾ ਕੇ ਵੇਖ ਲਓ, ਭਾਵੇਂ ਆਪਣੀ ਫਸਲ ਦੇ ਵਿੱਚ ਲਾ ਲਓ, ਆਪਣੇ ਸਸਤੇ ਭਾਅ ਲੈ ਕੇ ਫਿਰ ਸਟੋਰ ਕਰੀ ਜਾਂਦੀ, ਜਾਂ ਅਗਲੇ ਦੀ ਕਿਵੇਂ ਮਰਜ਼ੀ ਲਾ ਲਓ, ਤੇ ਹਰੇਕ ਕੰਮ 'ਚ ਇਹ ਚੀਜ਼ਾਂ ਹੋ ਗਈਆਂ ਜਿੱਥੇ ਮਤਲਬ ਸਿੱਧਾ ਫਾਇਦਾ ਕਿਸਾਨ ਨੂੰ ਤਾਂ ਹੁੰਦਾ ਨਹੀਂ ਯਾਰ, ਵਰਕੇ ਪਾੜਦੇ ਤੁਸੀਂ।
ਹਾਂ, ਸਹੀ ਹੈ। ਹਾਂ। ਹੂੰ ਹੂੰ। ਹੁੰਦਾ ਹੀ।
ਦੂਜੀ ਗੱਲ ਤੁਸੀਂ ਵੇਖ ਲਓ, ਹੁਣ ਪਿੱਛੇ ਕਿੰਨੂ ਦਾ ਰੇਟ ਸੀਗਾ ਨਾ, ਕਿੰਨੂ ਕਿਸਾਨ ਨੇ ਚਾਰ ਰੁਪਏ ਵੇਚਿਆ, ਤੁਹਾਨੂੰ ਪਤਾ ਨਾ, ਚਾਰ ਰੁਪਈਏ।
ਹਾਂ। ਚਾਰ ਰੁਪਏ। ਹੂੰ ਹੂੰ।
ਤੇ ਮੈਂ ਗਿਆ ਇੱਕ ਦਿਨ ਹੋਰ ਵਾਲੀ ਸਾਈਡ ਤੇ, ਮੈਂ ਕਿਹਾ ਚੱਲ ਕਿੰਨੂ ਲੈਣੇ, ਚਾਰ ਰੁਪਏ ਵੱਧ ਤੋਂ ਦਸ ਲਾ ਲੂਗਾ, ਪੰਦਰਾਂ ਲਾ ਲੂਗਾ, ਪੱਚੀ ਕਿ ਤੀਹ ਰੁਪਏ ਮੰਗਦਾ ਸੀ ਬੰਦਾ ਉਹ।
ਲੈ ਹੂੰ ਹੂੰ। ਹੂੰ ਹੂੰ।
ਤੇ ਉਹੀ ਕਿੰਨੂ ਆਪਣੇ ਤੋਂ ਵੇਖ ਲੈ ਕੀ ਰੇਟ ਜਾਂਦਾ।
ਤੇ ਜੰਮੂ 'ਚ ਵੇਖ ਲਓ ਕਸ਼ਮੀਰ ਉਹ ਸੇਬ ਦਾ, ਇਹਨਾਂ ਨੇ ਰਿਲਾਇੰਸ ਵਾਲਿਆਂ ਨੇ ਇਹਨਾਂ ਨੇ।
ਹਾਂ ਹਾਂ, ਇਹਨਾਂ ਦਾ ਕੋਈ ਭਾਅ ਸਹੀ ਮਿਲੇ, ਮੰਡੀਕਰਨ ਸਹੀ ਹੋਵੇ ਤਾਂ ਫੇਰ ਹੀ।
ਹਾਂ। ਹੂੰ।
ਹੁਣ ਸਾਡੇ ਏਰੀਏ 'ਚ ਬਾਈ ਜੀ ਸਾਰੇ ਬਾਗ ਪੱਟੇ ਗਏ, ਹੁਣ ਮਾੜੇ ਮੋਟੇ ਹਬੋਰ ਵਾਲੀ ਸਾਈਡ ਰਹਿ ਗਏ ਆ, ਤੇ ਹਾਲਾਤ ਆ ਰਹੇ ਉਧਰ ਹੀ ਬਹੁਤ ਪੱਟੇ ਜਾਂਦੇ ਆ, ਸਾਲ ਲੋਕ ਪੱਟਦੇ ਆ, ਕੀ ਕਰਨ, ਮੁੱਲ ਦਾ ਭਾਵੇਂ ਨਾ ਅਗਲੇ ਦਾ, ਜਦੋਂ ਫਸਲ ਦਾ ਮੁੱਲ ਹੀ ਨਹੀਂ ਪੈਣਾ, ਕੋਈ ਮੰਡੀਕਰਨ ਨਹੀਂ ਸਹੀ ਹੋਣਾ, ਤਾਂ ਫਿਰ ਹੋਊ ਕੀ ਹਾਲਾਤ ਤੁਹਾਡੇ ਸਾਹਮਣੇ ਹੈ।
ਹੂੰ। ਪੱਟੇ ਜਾਂਦੇ, ਪੱਟੀ ਜਾਂਦੇ। ਹੂੰ ਹੂੰ। ਐਤਕੀ ਵੀ ਝੋਨੇ ਪਰਮਲ ਦਾ ਹੋਊਗਾ, ਸ਼ੈਲਰਾਂ 'ਚ ਉਵੇਂ ਪਰਮਲ ਝੋਨਾ ਪਿਆ ਜੇ, ਉਹਨਾਂ ਦਾ ਕੋਈ ਹਿਸਾਬ ਕਿਤਾਬ ਨਹੀਂ ਹੋਇਆਗਾ।
ਹਾਂ,
ਉੱਤੋਂ ਦੂਰੀ ਵਾਰ ਝੋਨਾ ਫੇਰ ਆਉਣ ਵਾਲਾ।
ਗੱਲ ਤਾਂ ਉਹੀ ਹੈ ਨਾ, ਗੱਲ ਤਾਂ ਉਹੀ ਹੈ,
ਕੱਚਾ ਚੌਲ ਵਾਲੇ ਉਵੇਂ ਉਹ ਉਵੇਂ ਪਿਆ ਸ਼ੈਲਰਾਂ 'ਚ।
ਇਹੀ ਤਾਂ ਗੱਲ ਹੈ। ਇਹ ਚੀਜ਼ ਬਾਰੇ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ। ਤੁਸੀਂ ਐਂ ਵੇਖ ਲਓ, ਜ਼ਿਮੀਂਦਾਰ ਦਾ ਐਡਾ ਵੱਡਾ ਦਿਲ ਹੁੰਦਾ ਦੋਸਤੋ, ਜਿਹੜਾ ਆਪਦੀ ਛੇ ਮਹੀਨਿਆਂ ਦੀ ਮਿਹਨਤ ਖੁੱਲ੍ਹੇ ਆਸਮਾਨ ਥੱਲੇ ਰੱਖਦਾ। ਅੱਜ ਵੀ ਮੀਂਹ ਪੈ ਕੇ ਹਟਿਆ, ਤੁਹਾਨੂੰ ਪਤਾ ਵੀ ਹੁਣ ਮੀਂਹ ਦੀ ਲੋੜ ਹੈ ਨਹੀਂ ਸੀ, ਤੇ ਫਿਰ ਵੀ ਮੀਂਹ ਪਿਆ। ਹੁਣ ਕੀ ਕਰ ਸਕਦੇ ਆ, ਮੀਂਹ ਆਵੇ ਤੂਫਾਨ ਆਵੇ, ਜ਼ਿਮੀਂਦਾਰ ਦੀ ਮਿਹਨਤ ਛੇ ਮਹੀਨੇ ਖੁੱਲ੍ਹੇ ਆਸਮਾਨ 'ਚ ਹੀ ਪਈ ਰਹਿੰਦੀ ਹੈ। ਉਹ ਪਰਮਾਤਮਾ ਨੂੰ ਪਤਾ ਵੀ ਕਿੰਨਾ ਜਿੰਨਾ ਕਰਮਾਂ 'ਚ ਲਿਖਿਆ ਹੁੰਦਾ ਬੰਦੇ ਨੂੰ ਓਨਾ ਦਾਣਾ ਪਾਣੀ ਮਿਲ ਜਾਂਦਾ, ਕਰ ਤਾਂ ਕੀ ਸਕਦੇ ਆ। ਤੇ ਜਿੰਨਾ ਕੁ ਹੁੰਦਾ ਜਿਹੜਾ ਸਹਾਰਾ ਸਰਕਾਰ ਨੂੰ ਲਾਉਣਾ ਚਾਹੀਦਾ ਉਹ ਜ਼ਰੂਰ ਲਾਉਣਾ ਚਾਹੀਦਾ, ਤੇ ਤਾਂ ਜੋ ਕਿਸਾਨਾਂ ਨੂੰ ਹੌਸਲਾ ਵੀ ਮਿਲੇ, ਕੋਈ ਜਿਹੜੇ ਸੰਦ ਆ ਉਹਨਾਂ ਦੀ ਸਬਸਿਡੀ ਸਹੀ ਮਿਲ ਜੇ, ਜਿਹੜੀ ਗੱਲਬਾਤ ਹੁੰਦੀ ਹੈ ਪ੍ਰੋਪਰ ਕਿਸਾਨਾਂ ਦੀ ਪਹੁੰਚ ਜਾ ਕਰੇ। ਬਸ ਆਪਾਂ ਤਾਂ ਹੀ ਆਖਣਾ ਚਾਹੁੰਦੇ ਹਾਂ। ਬਾਕੀ ਬੀਬੂ ਕਿਵੇਂ ਆ ਰਿਹਾ ਸੀ? ਬੀਬੂ ਸਹੀ ਆ ਰਿਹਾ ਸੀ? ਕੋਚ ਵੀ ਹੁੰਦਾ ਧਾਂਦਲੀ?
ਨਹੀਂ, ਬੀਜ ਦਾ ਝੋਨੇ ਦਾ, ਝੋਨੇ ਦਾ ਠੀਕ ਹੈ ਜੀ।
ਹਾਂ ਸਹੀ ਰਿਹਾ।
ਹੂੰ।
ਤੇ ਕੋਈ ਰੇਹ ਸਪਰੇਅ 'ਚ?
ਰੇ ਸਪਰੇ ਡੀ ਏ ਪੀ ਨਕਲੀ ਆਈ ਸੀ, ਉਹ ਫੜੇ ਗਈ ਸੀ ਕਿਰਾਂ।
ਯਾਰ ਇੱਕ ਗੱਲ ਹੋਰ ਹੈ, ਡੀ ਏ ਪੀ ਦੀ ਆਏ ਆਏ ਸਾਲ ਸ਼ਾਰਟੇਜ ਆਉਂਦੀ ਹੈ, ਕਿਉਂ ਆਉਂਦੀ ਹੈ ਬਈ ਇਹ, ਕੀ ਕਾਰਨ ਹੈ?
ਹੂੰ। ਇਹ ਬਸ ਕੀ ਕਹਿ ਸਕਦੇ, ਕੋਈ ਦੁਕਾਨਾਂ ਵਾਲੇ ਸ਼ਾਰਟ ਕੋਈ ਨੱਪ ਜਾਂਦੇ ਆ ਵੀ ਨਾਲ ਚਟਨੀ ਚੂਰਨ ਵੇਚਣ ਦੇ ਮਾਰੇ।
ਹਾਂ, ਇਹਦਾ ਵੀ ਬਹੁਤ ਵੱਡਾ ਕਾਰਨ ਹੈ ਦੋਸਤੋ। ਜਿਵੇਂ ਮੰਨ ਲਓ ਗੱਟਾ ਐਤਕੀ ਕਿੰਨੇ ਦਾ ਸੀ, ਬਾਰਾਂ ਸੌ ਕੁਛ ਦਾ ਸੀ ਕਿ ਤੇਰਾਂ ਸੌ ਕੁਛ ਦਾ ਸੀ?
ਆ ਬਾਰਾਂ ਸੌ ਦੇ ਰੁਪਈਆਂ ਦਾ ਸੀ।
ਬਾਰਾਂ ਸੌ ਕੁਛ ਰੁਪਈਆਂ ਦਾ ਸੀ, ਉਹਦੇ ਉੱਤੇ ਸੌ ਡੇਢ ਸੌ ਦਾ ਸਮਾਨ ਵਾਲਾ ਆਪਦਾ ਅੱਡ ਮੜਦੇ ਆ।
ਹੂੰ
ਅੱਛਾ ਵੀ ਤੁਸੀਂ ਆਹ ਲਾਉਂਗੇ ਤਾਂ ਤੁਹਾਨੂੰ ਆਹ ਤੁਸੀਂ ਡੀ ਏ ਪੀ ਦੇਵਾਂਗੇ, ਇਹ ਹਾਲਾਤ ਹੈ।
ਹੂੰ।
ਤੇ ਚਲੋ ਹੋਰ ਜੱਗਾ ਜੀ, ਚੜ੍ਹਦੀ ਕਲਾ।
ਠੀਕ ਹੈ ਜੀ, ਹਾਂ ਹਾਂ, ਵਧੀਆ ਵਧੀਆ।
ਉਧਰ ਬਾਬਾ ਹੀ ਬੋਲ ਪਿਆ ਬਾਈ। ਅੱਛਾ, ਸਹਾਇਤਾ ਲਈ ਆਏ ਹਨਾ ਪਿੰਗਲਾ ਆਸ਼ਰਮ ਤੋਂ।
ਹੂੰ। ਹਾਂ, ਬਟਿਆਲੇ।
ਓਕੇ ਦੋਸਤੋ।